ਤਾਂ ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਖਾਲਸਾ ਸਕੂਲ ਵਿਖੇ ਗੋਬਿੰਦਗੜ੍ਹ ਵਾਕਰਜ਼ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਹਵੀਂ ਮਾਸਟਰਜ਼ ਅਥਲੈਟਿਕ ਚੈਂਪੀਅਨਸ਼ਿਪ ਕਰਵਾਈ ਗਈ ਹੈ, ਜਿਸ ਦੇ ਵਿੱਚ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ ਹੈ। ਤਾਂ ਇਸ ਅਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਤੀਹ ਸਾਲ ਤੋਂ ਲੈ ਕੇ ਨੱਬੇ ਸਾਲਾਂ ਤੱਕ ਦੇ ਹਰ ਵਰਗ ਦੇ ਖਿਡਾਰੀ ਭਾਗ ਲੈ ਰਹੇ ਨੇ। ਤਾਂ ਇਸ ਮੌਕੇ ਕਲੱਬ ਦੇ ਸਰਪ੍ਰਸਤ ਭੂਸ਼ਣ ਰਾਣਾ, ਪ੍ਰਧਾਨ ਅਮਰੀਕ ਸਿੰਘ ਨੇ ਇਸ ਮਾਸਟਰਜ਼ ਅਥਲੈਟਿਕ ਚੈਂਪੀਅਨਸ਼ਿਪ ਦੌਰਾਨ ਵਾਕ ਅਤੇ ਦੌੜਾਂ ਕਰਵਾਈਆਂ ਨੇ।
ਗੋਬਿੰਦਗੜ੍ਹ ਵਾਕਰਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਐਨੂਅਲ ਨੈਸ਼ਨਲ ਐਥਲੈਟਿਕਸ ਮੀਟ ਦਾ ਆਯੋਜਨ ਕੀਤਾ ਗਿਆ ਹੈ ਤੇ ਇਸ ਵਾਰ ਵੀ ਸਾਰੇ ਪੰਜਾਬ ਤੋਂ ਐਥਲੀਟ ਵੱਲੋਂ ਇੱਥੇ ਭਾਗ ਲਿੱਤਾ ਗਿਆ। ਸਾਡਾ ਮੇਨ ਮਕਸਦ ਇੱਥੇ ਐਥਲੈਟਿਕਸ ਮੀਟ ਕਰਾਉਣ ਦਾ ਹੈ, ਬੱਚਿਆਂ ਨੂੰ ਪ੍ਰਮੋਟ ਕਰਨਾ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਮਤਲਬ ਹੈ। ਤੇ ਮੇਨ ਸਾਡਾ ਜਿਹੜਾ ਹੈਗਾ ਇਹ ਐਥਲੈਟਿਕਸ ਮੀਟ 'ਚ ਵੈਟਰਨਸ ਭਾਗ ਲੈਂਦੇ ਨੇ ਹੁਣ ਜਿਹੜੇ ਪਲੱਸ ਪੈਂਤੀ ਤੋਂ, ਫਿਰ ਇਹਨਾਂ ਤੋਂ ਸਿਲੈਕਸ਼ਨ ਕਰਕੇ ਅਸੀਂ ਨੈਸ਼ਨਲ ਭੇਜਾਂਗੇ। ਨੈਸ਼ਨਲ ਤੋਂ ਬਾਅਦ ਹੋਰ ਉੱਪਰ ਇੰਟਰਨੈਸ਼ਨਲ ਲੈਵਲ ਤੱਕ ਵੀ ਜਾਂਦੇ ਨੇ। ਸਾਡੇ ਗੋਬਿੰਦਗੜ੍ਹ ਤੋਂ ਕਾਫੀ ਐਥਲੀਟ ਨੈਸ਼ਨਲ, ਇੰਟਰਨੈਸ਼ਨਲ ਪਾਰਟਿਸਪੇਟ ਕਰ ਚੁੱਕੇ ਨੇ ਤੇ ਮੈਡਲ ਲੈ ਕੇ ਆਏ ਨੇ। ਤਾਂ ਬਹੁਤ ਅੱਛਾ ਲੋਕਾਂ ਦਾ ਅੱਜ ਰਿਸਪੌਂਸ ਰਿਹਾ। ਅੱਜ ਸਕਸੈਸਫੁਲ ਮੀਟ ਅਸੀਂ ਇਹਨੂੰ ਕਹਿ ਸਕਦੇ।
ਅੱਜ ਵਾਕਰ ਕਲੱਬ ਮੰਡੀ ਗੋਬਿੰਦਗੜ੍ਹ ਖਾਲਸਾ ਸਕੂਲ ਹਰ ਦੀ ਤਰ੍ਹਾਂ ਬੱਚਿਆਂ ਤੋਂ ਲੈ ਕੇ ਪੈਂਤੀ ਤੋਂ ਤੀਹ ਤੋਂ ਪੈਂਤੀ ਲੈ ਕੇ ਸਿਆਣਾ ਅੱਸੀ ਦੇ ਬਜ਼ੁਰਗਾਂ ਦੇ ਮੁਤਾਬਕ ਅਸੀਂ ਹਰੇਕ ਸਾਲ ਗੇਮਾਂ ਗੇਮਾਂ ਕਰਾਉਂਦੇ ਹਾਂ। ਅਤੇ ਸਾਡਾ ਸੁਪਨਾ ਇਹੀ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਸਾਡੀ ਅੱਜ ਨਸ਼ਿਆਂ ਨੂੰ ਬਹੁਤ ਜਾ ਰਹੀ ਆ, ਸਾਡਾ ਸੁਪਨਾ ਇਹ ਵੀ ਇਹ ਨੌਜਵਾਨ ਜਿਹੜੀ ਪੀੜ੍ਹੀ ਆ ਇਹ ਗਰਾਊਂਡ ਨਾਲ ਜੁੜਨ, ਗਰਾਊਂਡ ਨਾਲ ਜੁੜ ਕੇ ਆਪਣੀ ਜਿਹੜੀ ਸਿਹਤ ਆ, ਸਿਹਤ ਦਾ ਧਿਆਨ ਰੱਖਣ। ਆਉਣ ਵਾਲੇ ਸਮੇਂ 'ਚ ਵੀ ਇਹ ਤੋਂ ਵੀ ਵੱਧ ਕੇ ਚੜ੍ਹ ਕੇ ਜੋ ਕਮੀਆਂ ਪੇਸ਼ੀਆਂ ਗੁੱਸਾ ਕਿਸੇ ਤੇ ਲਿਆ ਉਹ ਕੱਢ ਕੇ ਅਤੇ ਬਹੁਤ ਵਧੀਆ ਹੀ ਗੇਮਾਂ ਕਰਾਵਾਂਗੇ। ਵਾਹਿਗੁਰੂ ਕਾ ਖਾਲਸਾ।
ਜਿਹੜਾ ਮੰਡੀ ਗੋਬਿੰਦਗੜ੍ਹ ਦੇ ਵਾਕਰ ਕਲੱਬ ਵੱਲੋਂ ਇਹ ਲਗਾਤਾਰ ਵੀਹਵੀਂ ਗੇਮ ਅੱਜ ਨੇਪਰੇ ਚੜ੍ਹ ਰਹੀ ਹੈ, ਇਸ ਦਾ ਜਿੰਨਾ ਵੀ ਆਪਾਂ ਸ਼ਲਾਘਾ ਕਰੀਏ ਕੀ ਉਹ ਘੱਟ ਹੈ, ਕਿਉਂਕਿ ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਕਿਸੇ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਅਸੀਂ ਸਾਰੇ ਸ਼ਹਿਰ ਦਾ, ਮੰਡੀ ਗੋਬਿੰਦਗੜ੍ਹ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਸਾਡਾ ਪੂਰਾ ਸਹਿਯੋਗ ਦਿੰਦੇ ਨੇ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਕਮੀਆਂ ਸਾਡੇ ਵਿੱਚ ਰਹਿ ਜਾਂਦੀਆਂ ਨੇ, ਇਹ ਨਹੀਂ ਹੁੰਦਾ ਵੀ ਕੋਈ ਕਮੀ ਨਹੀਂ ਰਹਿੰਦੀ, ਉਹ ਉਸ ਬਾਰੇ ਵੀ ਸਾਨੂੰ ਜਾਣੂ ਕਰਵਾਓ ਤਾਂ ਕਿ ਅਸੀਂ ਉਹ ਕਮੀਆਂ ਨੂੰ ਪੂਰਾ ਕਰ ਸਕੀਏ ਤੇ ਅੱਗੇ ਤੋਂ ਇਸ ਤੋਂ।
ਲਗਾਤਾਰ ਮੰਡੀ ਗੋਬਿੰਦਗੜ੍ਹ ਵਾਕਰ ਕਲੱਬ ਵੱਲੋਂ ਇਹ ਵੀਹਵੀਂ ਜਿਹੜੀ ਹੈ ਸਪੋਰਟਸ ਮੀਟ ਹੋ ਰਹੀ ਆ। ਤੁਸੀਂ ਦੇਖੋ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿੰਨਾ ਉਤਸ਼ਾਹ ਹੈ, ਕਿੰਨੀ ਦੂਰੋਂ ਦੂਰੋਂ ਚੱਲ ਕੇ ਆਏ ਨੇ। ਮੈਂ ਵਾਕਰ ਕਲੱਬ ਦੇ ਪ੍ਰਧਾਨ ਜੀ ਖੜ੍ਹੇ ਨੇ ਅਮਰੀਕ ਜੀ, ਅਤੇ ਅਮਰੀਕ ਮੰਡੇਰ ਸਾਹਿਬ ਵੀ ਖੜ੍ਹੇ ਨੇ, ਸਾਰੇ ਸਾਡੇ ਸਾਥੀ ਖੜ੍ਹੇ ਨੇ, ਵਧਾਈ ਦੇ ਪਾਤਰ ਨੇ। ਇੰਨਾ ਸ਼ਲਾਘਾਯੋਗ ਕਦਮ ਚੱਕਦੇ ਨੇ, ਇਸ ਬਹਾਨੇ ਕੋਈ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਸਾਡੀ ਇਹੀ ਚੀਜ਼, ਇਹ ਸਾਡੀ ਜਿੱਤ ਹੋਊਗੀ ਅਤੇ ਮੈਂ ਸਭ ਨੂੰ ਵਧਾਈਆਂ ਦਿੰਦਾ ਹੋਇਆ ਹੈ ਇਹ 'ਚ ਹੋਰ ਭਾਗ ਲੈਣ ਦੀ ਅਪੀਲ ਕਰਦਾ।